ਸਰ, ਕਿਵੇਂ ਦੇਖਦੇ ਹੋ, ਪਹਿਲਾਂ ਸਰਕਾਰਾਂ ਹੁੰਦੀਆਂ ਸੀਗੀਆਂ, ਕਬੱਡੀ ਕੱਪ ਕਰਾਉਂਦੀਆਂ ਹੁੰਦੀਆਂ ਸੀ ਤੇ ਹੁਣ ਜਿਹੜਾ ਪੰਜਾਬ ਆਪਣਾ ਖੇਡਾਂ ਤੋਂ ਪਛੜਦਾ ਹੋਇਆ ਨਜ਼ਰ ਆ ਰਿਹਾ।
ਜਿਨ੍ਹਾਂ ਨੂੰ ਸ਼ੌਂਕ ਆ ਤਾਂ ਅੱਜ ਵੀ ਖੇਡ ਰਹੇ ਨੇ ਤੇ ਜਜ਼ਬਾ ਹੋਣਾ ਚਾਹੀਦਾ ਜੀ। ਅੱਜ ਕੱਲ੍ਹ ਦੇ ਨੌਜਵਾਨਾਂ 'ਚ ਜਜ਼ਬਾ ਵੀ ਬਹੁਤ ਆ ਤੇ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਸੋਹਣੀ ਕਬੱਡੀ ਖੇਡ ਰਹੇ ਆ ਮੁੰਡੇ ਦੇ, ਕਿੱਡਾ ਸੋਹਣਾ ਸਰੀਰ ਸਾਰਿਆਂ ਦੇ।
ਪਹਿਲਾਂ ਪਿੰਡਾਂ ਦੇ ਵਿੱਚ ਖੇਡ ਨੂੰ ਪਿਆਰ ਕੀਤਾ ਜਾਂਦਾ ਸੀ, ਖਾੜੇ ਹੁੰਦੇ ਸੀ ਪਿੰਡਾਂ ਦੇ ਵਿੱਚ ਕੁਸ਼ਤੀਆਂ ਦੇ, ਕਬੱਡੀ ਨੂੰ ਬਹੁਤ ਨੌਜਵਾਨ ਪਿਆਰ ਕਰਦੇ ਸੀ, ਪਰ ਅੱਜ ਕੱਲ੍ਹ ਹੈ ਜਿਹੜਾ ਨਸ਼ਾ ਜ਼ਿਆਦਾ ਪ੍ਰਮੋਟ ਹੋ ਰਿਹਾ ਹੈ।
ਸ਼ਡਿਊਲ ਵੀ ਬਿਜ਼ੀ ਹੋ ਗਿਆ ਜੀ ਲੋਕਾਂ ਦਾ, ਕੰਮਾਂ ਕਾਰਾਂ 'ਚ ਜ਼ਿਆਦਾ ਬਿਜ਼ੀ ਹੋ ਗਏ, ਪਹਿਲਾਂ ਵਾਲੀ ਆਜ਼ਾਦੀਆਂ ਕਿੱਥੇ ਰਹੀਆਂ। ਪਰ ਫਿਰ ਵੀ ਮੇਰੀ ਵੀ ਸਾਰਿਆਂ ਨੂੰ ਅਪੀਲ ਆ, ਪਿੰਡਾਂ ਵਾਲਿਆਂ ਨੂੰ, ਸਰਕਾਰਾਂ ਨੂੰ ਵੀ ਅਪੀਲ ਆ ਵੀ ਰਲ ਮਿਲ ਕੇ ਹੰਭਲਾ ਮਾਰੀਏ, ਆਪਾਂ ਖੇਡਾਂ ਨੂੰ ਜ਼ਿਆਦਾ ਪ੍ਰਮੋਟ ਕਰੀਏ। ਜਿੰਨੇ ਆਪਣੇ ਬੱਚੇ ਨੇ ਨਸ਼ਿਆਂ ਤੋਂ ਬਚਾ ਕੇ ਜੇ ਆਪਾਂ ਗੇਮਾਂ ਵੀ ਨਹੀਂ ਲਾਵਾਂਗੇ, ਖੇਡਾਂ ਵੀ ਨਹੀਂ ਲਾਵਾਂਗੇ, ਤਾਂ ਹੀ ਆਪਾਂ ਆਪਣਾ ਭਵਿੱਖ, ਆਪਾਂ ਆਪਣਾ ਪੰਜਾਬ ਬਚਾ ਸਕਦੇ ਹਾਂ।
ਨਸ਼ਾ ਜ਼ਿਆਦਾ ਪ੍ਰਮੋਟ ਹੋ ਰਿਹਾ ਪੰਜਾਬ ਦੇ ਵਿੱਚ। ਅਕਸਰ ਆਪਾਂ ਖਬਰਾਂ ਸੁਣਦੇ ਹਾਂ, ਕੋਈ ਓਵਰਡੋਜ਼ ਨਾਲ ਮਰ ਜਾਂਦਾ ਹੈ ਜਾਂ ਹੋਰ ਖਬਰਾਂ ਬਹੁਤ ਆਉਂਦੀਆਂ ਨੇ, ਤਸਕਰੀ ਕਰਦੇ ਨੇ ਲੋਕ, ਉਹ ਫੜੇ ਜਾਂਦੇ ਨੇ, ਪਰ ਖੇਡਾਂ ਦੀਆਂ ਖਬਰਾਂ ਬਹੁਤ ਘੱਟ ਆਉਂਦੀਆਂ ਕਿਉਂਕਿ
ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਜੀ ਵੀ ਗਲਤ ਕੰਮਾਂ ਤੋਂ ਬਚੋ, ਆਪਦੇ ਮਾਪਿਓ ਬਾਰੇ ਸੋਚੋ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਦੁਨੀਆ ਦਿਖਾਈ ਆ, ਉਹਨਾਂ ਦਾ ਬੁਢਾਪਾ ਨਾ ਰੋਲੋ। ਕੱਲਾ ਉਹਨਾਂ ਦਾ ਬੁਢਾਪਾ ਨਹੀਂ ਰੋਲਣਾ, ਆਪਾਂ ਆਪਣਾ ਪੰਜਾਬ ਰੋਲ ਰਹੇ ਹਾਂ ਗਲਤ ਕੰਮਾਂ ਵਿੱਚ ਪੈ ਕੇ ਜਾਂ ਆਪਾਂ ਜਿਹੜੀਆਂ ਨਸ਼ੇ ਦੇ ਵਿੱਚ ਪੈ ਕੇ, ਗੈਂਗਸਟਰ ਲੈਵਲ ਦੇ ਵਿੱਚ ਪੈ ਕੇ। ਤੇ ਬੇਨਤੀ ਆਪਣੇ ਕੰਮਾਂ ਕਾਰਾਂ ਵੱਲ ਧਿਆਨ ਦਿਓ ਸਾਰੇ ਜਣੇ, ਆਪਣਾ ਫਿਊਚਰ ਸੈੱਟ ਕਰੋ, ਆਪਣੇ ਪਰਿਵਾਰ ਦਾ ਸੋਚੋ, ਆਪਣੇ ਬੱਚਿਆਂ ਦਾ ਸੋਚੋ, ਆਪਣੇ ਮਾਪਿਆਂ ਦਾ ਸੋਚੋ।
ਕੁਸ਼ਤੀ ਤੇ ਕਬੱਡੀ ਦਾ ਮਹਾਕੁੰਭ ਹੋ ਰਿਹਾ ਹੈ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੀ ਧਰਤੀ ਤੇ। ਸਾਡੇ ਵਿੱਚ ਅੱਜ ਪਹੁੰਚੇ ਨੇ ਜਗਮੀਤ ਸਿੰਘ ਨੋਨੀ, ਲੁਧਿਆਣਾ ਤੋਂ ਕੌਂਸਲਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਉਰੇ ਬੁਲਾਉਣ ਵਾਸਤੇ।
ਸਰ, ਕਿਵੇਂ ਦੇਖਦੇ ਹੋ, ਪਹਿਲਾਂ ਸਰਕਾਰਾਂ ਹੁੰਦੀਆਂ ਸੀਗੀਆਂ, ਕਬੱਡੀ ਕੱਪ ਕਰਾਉਂਦੀਆਂ ਹੁੰਦੀਆਂ ਸੀ ਤੇ ਹੁਣ ਜਿਹੜਾ ਪੰਜਾਬ ਆਪਣਾ ਖੇਡਾਂ ਤੋਂ ਪਛੜਦਾ ਹੋਇਆ ਨਜ਼ਰ ਆ ਰਿਹਾ।
ਨਹੀਂ, ਇੱਦਾਂ ਦੀ ਗੱਲ ਤਾਂ ਨਹੀਂ, ਜਿਨ੍ਹਾਂ ਨੂੰ ਸ਼ੌਂਕ ਆ ਤਾਂ ਅੱਜ ਵੀ ਖੇਡ ਰਹੇ ਨੇ ਤੇ ਜਜ਼ਬਾ ਹੋਣਾ ਚਾਹੀਦਾ ਜੀ। ਅੱਜ ਕੱਲ੍ਹ ਦੇ ਨੌਜਵਾਨਾਂ 'ਚ ਜਜ਼ਬਾ ਵੀ ਬਹੁਤ ਆ ਤੇ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਸੋਹਣੀ ਕਬੱਡੀ ਖੇਡ ਰਹੇ ਆ ਮੁੰਡੇ ਦੇ, ਕਿੱਡਾ ਸੋਹਣਾ ਸਰੀਰ ਸਾਰਿਆਂ ਦੇ। ਤੇ ਕੋਈ ਇੱਦਾਂ ਦੀ ਗੱਲ ਨਹੀਂ ਜੀ, ਜਿਨ੍ਹਾਂ ਨੂੰ ਸ਼ੌਂਕ ਆ ਉਹ ਅੱਜ ਵੀ ਖੇਡ ਰਹੇ ਆ ਜੀ।
ਨਸ਼ਾ ਜ਼ਿਆਦਾ ਪ੍ਰਮੋਟ ਹੋ ਰਿਹਾ ਪੰਜਾਬ ਦੇ ਵਿੱਚ। ਅਕਸਰ ਆਪਾਂ ਖਬਰਾਂ ਸੁਣਦੇ ਹਾਂ, ਕੋਈ ਓਵਰਡੋਜ਼ ਨਾਲ ਮਰ ਜਾਂਦਾ ਹੈ ਜਾਂ ਹੋਰ ਖਬਰਾਂ ਬਹੁਤ ਆਉਂਦੀਆਂ ਨੇ, ਤਸਕਰੀ ਕਰਦੇ ਨੇ ਲੋਕ, ਉਹ ਫੜੇ ਜਾਂਦੇ ਨੇ, ਪਰ ਖੇਡਾਂ ਦੀਆਂ ਖਬਰਾਂ ਬਹੁਤ ਘੱਟ ਆਉਂਦੀਆਂ ਕਿਉਂਕਿ ਪਹਿਲਾਂ ਪਿੰਡਾਂ ਦੇ ਵਿੱਚ ਖੇਡ ਨੂੰ ਪਿਆਰ ਕੀਤਾ ਜਾਂਦਾ ਸੀ, ਖਾੜੇ ਹੁੰਦੇ ਸੀ ਪਿੰਡਾਂ ਦੇ ਵਿੱਚ ਕੁਸ਼ਤੀਆਂ ਦੇ, ਕਬੱਡੀ ਨੂੰ ਬਹੁਤ ਨੌਜਵਾਨ ਪਿਆਰ ਕਰਦੇ ਸੀ, ਪਰ ਅੱਜ ਕੱਲ੍ਹ ਹੈ ਜਿਹੜਾ ਨਸ਼ਾ ਜ਼ਿਆਦਾ ਪ੍ਰਮੋਟ ਹੋ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸ਼ਡਿਊਲ ਵੀ ਬਿਜ਼ੀ ਹੋ ਗਿਆ ਜੀ ਲੋਕਾਂ ਦਾ, ਕੰਮਾਂ ਕਾਰਾਂ 'ਚ ਜ਼ਿਆਦਾ ਬਿਜ਼ੀ ਹੋ ਗਏ, ਪਹਿਲਾਂ ਵਾਲੀ ਆਜ਼ਾਦੀਆਂ ਕਿੱਥੇ ਰਹੀਆਂ। ਪਰ ਫਿਰ ਵੀ ਮੇਰੀ ਵੀ ਸਾਰਿਆਂ ਨੂੰ ਅਪੀਲ ਆ, ਪਿੰਡਾਂ ਵਾਲਿਆਂ ਨੂੰ, ਸਰਕਾਰਾਂ ਨੂੰ ਵੀ ਅਪੀਲ ਆ ਵੀ ਰਲ ਮਿਲ ਕੇ ਹੰਭਲਾ ਮਾਰੀਏ, ਆਪਾਂ ਖੇਡਾਂ ਨੂੰ ਜ਼ਿਆਦਾ ਪ੍ਰਮੋਟ ਕਰੀਏ।
ਜਿੰਨੇ ਆਪਣੇ ਬੱਚੇ ਨੇ ਨਸ਼ਿਆਂ ਤੋਂ ਬਚਾ ਕੇ ਜੇ ਆਪਾਂ ਗੇਮਾਂ ਵੀ ਨਹੀਂ ਲਾਵਾਂਗੇ, ਖੇਡਾਂ ਵੀ ਨਹੀਂ ਲਾਵਾਂਗੇ, ਤਾਂ ਹੀ ਆਪਾਂ ਆਪਣਾ ਭਵਿੱਖ, ਆਪਾਂ ਆਪਣਾ ਪੰਜਾਬ ਬਚਾ ਸਕਦੇ ਹਾਂ। ਨਹੀਂ ਤਾਂ ਤੁਸੀਂ ਹਾਲ ਦੇਖ ਹੀ ਰਹੇ ਹੋ ਕੀ ਹੋਇਆ, ਤਾਂ ਇਸ ਤੋਂ ਵੀ ਵੱਧ ਬੁਰਾ ਹਾਲ ਹੋ ਸਕਦਾ ਜੇ ਆਪਾਂ ਕੰਟਰੋਲ ਨਾ ਕੀਤਾ ਤਾਂ।
ਤੇ ਸਰ, ਤੁਸੀਂ ਅੱਜ ਲੁਧਿਆਣੇ ਤੋਂ ਚੱਲ ਕੇ ਇੱਥੇ ਪ੍ਰੋਗਰਾਮ ਦੇ ਵਿੱਚ ਆਏ ਹੋ, ਤੁਹਾਨੂੰ ਕਿਵੇਂ ਲੱਗਦਾ? ਕਿਉਂਕਿ ਨੌਜਵਾਨ ਨੇ, ਜਵਾਨੀ ਹੈ, ਉਹ ਖੇਡਾਂ ਨੂੰ ਇੰਨਾ ਪਿਆਰ ਕਰਦੀ ਹੈ, ਤੁਹਾਡੇ ਸਾਹਮਣੇ ਘੁਲ ਰਹੇ ਨੇ, ਤਾਂ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮਾਣ ਮਹਿਸੂਸ ਹੋ ਰਿਹਾ ਜੀ ਉਰੇ ਆ ਕੇ, ਮੈਨੂੰ ਇਨਵਾਈਟ ਕੀਤਾ ਤੇ ਬਹੁਤ ਹੀ ਵਧੀਆ ਲੱਗ ਰਿਹਾ ਜੀ। ਜਿਵੇਂ ਮੇਰੇ ਛੋਟੇ ਵੀਰ, ਮੇਰੇ ਭਰਾ ਭਲਵਾਨ ਸਾਰੇ ਕੁਸ਼ਤੀਆਂ ਖੇਡ ਰਹੇ ਆ, ਮੈਂ ਵੀ ਛੋਟੇ ਹੁੰਦੇ ਆਪਣੇ ਟਾਈਮ ਤੇ ਬਥੇਰੀਆਂ ਕੁਸ਼ਤੀਆਂ ਖੇਡੀਆਂ, ਭਲਵਾਨੀ ਕੀਤੀ ਆ, ਤੇ ਇਹਨਾਂ ਨੂੰ ਦੇਖ ਕੇ ਮੈਨੂੰ ਆਪਣਾ ਬਚਪਨ ਚੇਤੇ ਆ ਰਿਹਾ, ਮੇਰੇ ਭਰਾ ਚੇਤੇ ਆ ਰਹੇ ਆ। ਤੇ ਵਾਹਿਗੁਰੂ ਇਦਾਂ ਹੀ ਮਿਹਰ ਰੱਖੇ ਮੇਰੇ ਭਰਾਵਾਂ ਤੇ, ਇਦਾਂ ਹੀ ਕਾਮਯਾਬ ਕਰੇ ਤੇ ਨਸ਼ਿਆਂ ਤੋਂ ਬਚਾ ਕੇ ਰੱਖੇ ਮੇਰੇ ਵੀਰਾਂ ਨੂੰ ਤੇ ਵੱਧ ਤੋਂ ਵੱਧ ਗੇਮਾਂ ਨਾਲ ਜੁੜੇ।
ਤੇ ਸਰ, ਨੌਜਵਾਨੀ ਹੈ ਜਿਹੜੀ, ਇਹ ਪੁੱਠੇ ਕੰਮ ਜ਼ਿਆਦਾ ਕਰਦੀ ਨਜ਼ਰ ਆਉਂਦੀ ਹੈ ਅੱਜ ਕੱਲ੍ਹ, ਹਨਾ? ਨੌਜਵਾਨੀ ਹੈ ਜਿਹੜੀ ਅੱਜ ਕੱਲ੍ਹ ਪੁੱਠੇ ਕੰਮ ਜ਼ਿਆਦਾ ਕਰਦੀ ਨਜ਼ਰ ਆਉਂਦੀ ਹੈ, ਹਨਾ? ਕਦ ਕੋਈ ਗੈਂਗਸਟਰ ਬਣ ਜਾਂਦਾ, ਕੋਈ ਕੁਛ ਕਰਦਾ ਕੋਈ, ਤਾਂ ਤੁਸੀਂ ਇਹਨਾਂ ਨੂੰ ਆਪਣੇ ਪੰਜਾਬ ਦੇ ਨਾਲ ਜੋੜਨ ਵਾਸਤੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ ਜੀ ਵੀ ਗਲਤ ਕੰਮਾਂ ਤੋਂ ਬਚੋ, ਆਪਦੇ ਮਾਪਿਓ ਬਾਰੇ ਸੋਚੋ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਦੁਨੀਆ ਦਿਖਾਈ ਆ, ਉਹਨਾਂ ਦਾ ਬੁਢਾਪਾ ਨਾ ਰੋਲੋ। ਕੱਲਾ ਉਹਨਾਂ ਦਾ ਬੁਢਾਪਾ ਨਹੀਂ ਰੋਲਣਾ, ਆਪਾਂ ਆਪਣਾ ਪੰਜਾਬ ਰੋਲ ਰਹੇ ਹਾਂ ਗਲਤ ਕੰਮਾਂ ਵਿੱਚ ਪੈ ਕੇ ਜਾਂ ਆਪਾਂ ਜਿਹੜੀਆਂ ਨਸ਼ੇ ਦੇ ਵਿੱਚ ਪੈ ਕੇ, ਗੈਂਗਸਟਰ ਲੈਵਲ ਦੇ ਵਿੱਚ ਪੈ ਕੇ। ਤੇ ਬੇਨਤੀ ਆਪਣੇ ਕੰਮਾਂ ਕਾਰਾਂ ਵੱਲ ਧਿਆਨ ਦਿਓ ਸਾਰੇ ਜਣੇ, ਆਪਣਾ ਫਿਊਚਰ ਸੈੱਟ ਕਰੋ, ਆਪਣੇ ਪਰਿਵਾਰ ਦਾ ਸੋਚੋ, ਆਪਣੇ ਬੱਚਿਆਂ ਦਾ ਸੋਚੋ, ਆਪਣੇ ਮਾਪਿਆਂ ਦਾ ਸੋਚੋ। ਕੁਛ ਨਹੀਂ ਰੱਖਿਆ ਜੀ ਇਹ ਕੰਮਾਂ ਦੇ ਵਿੱਚ, ਬਾਅਦ ਚੋਂ ਪਛਤਾਉਣ ਨਾਲੋਂ ਚੰਗਾ ਆਪਾਂ ਹੁਣੀ ਕੰਟਰੋਲ ਕਰ ਲਈਏ। ਇਸ ਕਰਕੇ ਮੇਰੀ ਸਾਰੇ ਭਰਾਵਾਂ ਵੀਰਾਂ ਨੂੰ ਬੇਨਤੀ ਆ, ਗਲਤ ਕੰਮਾਂ ਤੋਂ ਬਚ ਕੇ ਚੰਗੇ ਕੰਮਾਂ 'ਚ ਲੱਗੋ, ਸਮਾਜ ਭਲਾਈ ਦੇ ਕੰਮਾਂ 'ਚ ਲੱਗੋ, ਆਪਣੀ ਸਿਹਤ ਵੱਲ ਧਿਆਨ ਦਿਓ, ਸਿਹਤਾਂ ਬਣਾਓ ਆਪਣੀਆਂ।
ਤਾਂ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਦੂਰੋਂ ਚੱਲ ਕੇ ਆਏ, ਪ੍ਰੋਗਰਾਮ ਦਾ ਹਿੱਸਾ ਬਣੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸੀ ਲੁਧਿਆਣਾ ਤੋਂ ਕੌਂਸਲਰ ਜਗਮੀਤ ਸਿੰਘ ਜੀ, ਜੋ ਕਿ ਇੱਥੇ ਖੇਡ ਕਬੱਡੀ ਦੇ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਹਿੱਸਾ ਲਿਆ, ਇੱਥੇ ਆ ਕੇ ਨੌਜਵਾਨੀ ਨੂੰ ਵੀ ਪ੍ਰੇਰਿਤ ਕੀਤਾ। ਤਾਂ ਹੋਰ ਅਜਿਹੇ ਹੀ ਹੋਰ ਬੁਲਾਰਿਆਂ ਦੇ ਨਾਲ ਗੱਲਬਾਤ ਕਰਨ ਦੇ ਲਈ ਤੁਹਾਡੇ ਨਾਲ ਫਿਰ ਦੁਬਾਰਾ ਹਾਜ਼ਰ ਹੋਵਾਂਗੇ।